ਅੱਜ ਦੇ ਦਿਨ ਸਾਧ ਸੰਗਤ ਜੀ ਗਿਆਰਾਂ ਸਾਲ ਦੀ ਉਮਰ ਗੁਰੂ ਸਾਹਿਬ ਸੱਚੇ ਪਾਤਸ਼ਾਹ ਬਵੰਜਾ 'ਚ ਪ੍ਰਗਟ ਹੋਏ ਛੇਵੇਂ ਪਾਤਸ਼ਾਹ। ਗਿਆਰਾਂ ਸਾਲ ਦੀ ਉਮਰ ਆਪ ਦੀ ਹੋ ਗਈ ਸੀ। ਭਾਈ ਬੁੱਢਾ ਸਾਹਿਬ ਨੂੰ ਕਿਹਾ, ਚੰਗਾ ਭਾਈ ਬੁੱਢਾ ਸਾਹਿਬ ਜੀ ਉੱਠੋ, ਫਿਰ ਇਹਨਾਂ ਨੂੰ ਤਿਲਕ ਦੇਈਏ। ਗੁਰਤਾ ਗੱਦੀ ਦਾ ਤਿਲਕ ਗੁਰੂ ਮਹਾਰਾਜ ਸਾਹਿਬ ਨੂੰ, ਗੁਰੂ ਹਰਗੋਬਿੰਦ ਸਾਹਿਬ ਨੂੰ ਅੱਜ ਦੇ ਦਿਨ ਸਾਧ ਸੰਗਤ ਜੀ ਅੰਮ੍ਰਿਤ ਵੇਲੇ ਬਖਸ਼ਿਆ। ਸਾਰੀ ਸੰਗਤਾਂ ਨੂੰ ਗੁਰੂ ਸਾਹਿਬ ਦੇ ਗੁਰਿਆਈ ਗੱਦੀ ਤੇ ਬਿਰਾਜਮਾਨ ਦੀ ਵਧਾਈ ਹੋਵੇ। ਸ੍ਰੀ ਅਕਾਲ ਤਖਤ ਸਾਹਿਬ ਰਚ ਕੇ ਮਹਾਰਾਜ ਨੇ ਕਿਹਾ, ਕਿਰਪਾਨ ਲਿਆਓ ਸਾਡੇ ਪਹਿਰਨ ਵਾਸਤੇ। ਉਸ ਵੇਲੇ ਸਾਧ ਸੰਗਤ ਜੀ ਕਿਰਪਾਨ ਲਿਆਂਦੀ ਗਈ, ਭਾਈ ਬੁੱਢਾ ਸਾਹਿਬ ਨੂੰ ਸੱਜੇ ਪਾਸੇ ਮਹਾਰਾਜ ਦੇ ਪਾ ਦਿੱਤੀ। ਮਹਾਰਾਜ ਕਹਿੰਦੇ, ਭਾਈ ਸਾਹਿਬ ਜੀ ਚੰਗਾ ਇਹ ਪੀਰੀ ਦੀ ਕਰਾ ਹੈ, ਇੱਕ ਹੋਰ ਲਿਆਓ। ਫਿਰ ਦੂਜੀ ਲਿਆਂਦੀ ਭਾਈ ਬੁੱਢੇ ਸਾਹਿਬ ਨੇ, ਉਹ ਮਹਾਰਾਜ ਨੇ ਖੱਬੇ ਪਾਸੇ ਪਾਈ, ਉਹ ਇਹ ਮਹਾਰਾਜ ਨੇ ਕਿਹਾ ਮੀਰੀ ਦੀ ਹੈ। ਇਸ ਪ੍ਰਕਾਰ ਮੀਰੀ ਤੇ ਪੀਰੀ ਦੀਆਂ ਦੋ ਤਲਵਾਰਾਂ ਗੁਰੂ ਸਾਹਿਬ ਨੇ ਧਾਰਨ ਕੀਤੀਆਂ। ਜਿਹੜੀ ਹਮੇਸ਼ਾ ਗੱਤ ਦਾ ਤੇ ਉਹ ਡੇਢ ਫੁੱਟ ਦੀ ਕਿਰਪਾਨ ਹੈ ਮਹਾਰਾਜ ਦੀ, ਉਹ ਵੀ ਅਕਾਲ ਤਖਤ ਬਿਰਾਜਮਾਨ ਹੈ। ਉਹ ਮੀਰੀ ਤੇ ਪੀਰ ਦੀਆਂ ਦੋ ਸ੍ਰੀ ਸਾਹਿਬਾਂ ਧਾਰ ਕੇ ਅਕਾਲ ਤਖਤ ਰਚ ਕੇ ਸੱਚੇ ਪਾਤਸ਼ਾਹ ਸਾਰੇ ਸਿੱਖਾਂ ਨੂੰ ਸ਼ਸਤਰਧਾਰੀ ਹੋਣ ਦੀ ਆਗਿਆ ਕੀਤੀ। ਫਤਿਹ ਕਰਕੇ ਇਹਨਾਂ ਨੂੰ ਦੱਬ ਕੇ ਫਿਰ ਦਮਦਮਾ ਸਾਹਿਬ ਰਚ ਕੇ ਉੱਥੇ ਜਪਜੀ ਸਾਹਿਬ ਦਾ ਪਾਠ ਭਾਈ ਗੋਪਾਲੇ ਤੋਂ ਸੁਣਿਆ। ਉਹਨੂੰ ਗੁਰਿਆਈ ਦੇਣ ਦੀ ਇੱਛਾ ਹੋਈ, ਪਰ ਉਹਨੂੰ ਘੋੜੇ ਦੀ ਇੱਛਾ ਕੀਤੀ ਸੀ। ਉਹਨੂੰ ਘੋੜਾ ਵੀ ਦੇ ਦਿੱਤਾ ਸਵਾ ਲੱਖੀ ਜੀਨ ਸਮੇਤ ਅਤੇ ਨਾਲ ਜੰਮਣ ਮਰਨ ਵੀ ਸਿੱਖ ਦਾ ਮੇੜਤਾ। ਜਪ ਸਾਹਿਬ ਦਾ ਮਹਾਤਮ ਦੱਸਿਆ। ਜੀ ਅੱਜ ਸਤਿਗੁਰੂ ਛੇਵੇਂ ਪਾਤਸ਼ਾਹ ਗਰੀਬ ਨਵਾਜ ਜੀ ਦੀ ਗਿਆਰਾਂ ਸਾਲ ਦੀ ਉਮਰ ਸੀ ਜਦੋਂ, ਜਿਨ੍ਹਾਂ ਦਾ ਅਵਤਾਰ ਬਡਾਲੀ ਸਾਹਿਬ 'ਚ ਹੋਇਆ ਹੈ। ਬਾਬੇ ਬੁੱਢੇ ਜੀ ਦੇ ਵਰਦਾਨ ਕਰਕੇ ਗੁਰੂ ਮਹਾਰਾਜ ਸਾਹਿਬ ਪ੍ਰਗਟ ਹੋਏ ਹਨ। ਛੇਵੇਂ ਪਾਤਸ਼ਾਹ ਗੁਰੂ ਹਰਗੋਬਿੰਦ ਸਾਹਿਬ ਜੀ ਮੀਰੀ ਪੀਰੀ ਦੇ ਮਾਲਕ। ਮਹਾਰਾਜ ਸਾਹਿਬ ਗੁਰੂ ਅਰਜਨ ਸਾਹਿਬ ਸੱਚੇ ਪਾਤਸ਼ਾਹ ਜੀ ਨੇ ਭਾਈ ਬੁੱਢੇ ਸਾਹਿਬ ਨੂੰ ਕੋਹੜੀ ਸਾਹਿਬ 'ਚ ਬੈਠਿਆਂ, ਜਿਹੜੀ ਅਕਾਲ ਤਖਤ ਸਾਹਿਬ ਦੇ ਪਾਸ ਕੋਹੜੀ ਸਾਹਿਬ ਹੈ, ਜਿਸ ਵਿੱਚ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਨਿਵਾਸ ਹੈ ਪਲੰਘ ਦੇ ਉੱਤੇ, ਸ੍ਰੀ ਗੁਰੂ ਅਰਜਨ ਦੇਵ ਜੀ ਨੇ ਹਰਿਮੰਦਰ ਸਾਹਿਬ ਰਚ ਕੇ, ਫਿਰ ਸ੍ਰੀ ਗੁਰੂ ਗ੍ਰੰਥ ਸਾਹਿਬ ਰਚ ਕੇ ਦਿਨੇ ਦਿਨੇ ਤਾਂ ਇੱਥੇ ਮਹਾਰਾਜ ਪ੍ਰਕਾਸ਼ ਹੈ, ਦਸ ਵਜੇ ਫਿਰ ਮਹਾਰਾਜ ਦੀ ਸਵਾਰੀ ਇੱਥੇ ਕੋਹੜੀ ਸਾਹਿਬ ਆਪਦੇ ਨਿਵਾਸ ਵਾਲਾ ਥਾਂ ਸੀ, ਉਹ ਸ੍ਰੀ ਅਕਾਲ ਤਖਤ ਦੇ ਪਾਸ ਹੈ ਜਿਹੜੀ, ਉੱਥੇ ਪਲੰਘ ਦੇ ਉੱਤੇ ਮਹਾਰਾਜ ਸਾਹਿਬ ਸੱਚੇ ਪਾਤਸ਼ਾਹ ਬਿਰਾਜਿਆ ਕਰਦੇ ਗੁਰੂ ਅਰਜਨ ਸਾਹਿਬ। ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਸਰੂਪ ਸਜਾ ਕੇ ਬੀੜ ਬੰਨ੍ਹ ਕੇ ਜਦੋਂ ਰਾਤ ਦਾ ਸਮਾਂ ਹੋਇਆ, ਭਾਈ ਬੁੱਢਾ ਸਾਹਿਬ ਨੂੰ ਕਿਹਾ, ਭਾਈ ਬੁੱਢਾ ਸਾਹਿਬ ਜੀ ਤੁਹਾਨੂੰ ਗ੍ਰੰਥੀ ਦੀ ਸੇਵਾ ਬਣਾਉਂਦੇ ਹੈ, ਇਹ ਜੇ ਕਿਸੇ ਕੁਲ ਵਾਲਿਆਂ ਨੂੰ ਬਣਾ ਤਾ ਉਹਨਾਂ ਨੂੰ ਅੱਗੇ ਹੀ ਮਾਣ ਹੈ, ਇਹ ਸੇਵਕ ਦੀ ਚੀਜ਼ ਹੈ ਨਿਰਵਾਣ ਦੀ, ਇਸ ਕਰਕੇ ਤੁਹਾਨੂੰ ਅਸੀਂ ਗ੍ਰੰਥੀ ਥਾਪਦੇ ਹਾਂ। ਭਾਈ ਬੁੱਢਾ ਸਾਹਿਬ ਨੂੰ ਗ੍ਰੰਥੀ ਥਾਪਿਆ। ਮਹਾਰਾਜ ਦਾ ਹੁਕਮ ਲਿਆ ਪਹਿਲੇ ਦਿਨ, ਹੁਕਮ ਆਇਆ ਸੰਤਾਂ ਕਾਰਜ ਆਪ ਖੁਦਾ ਹਰ ਕੰਮ ਕਰਾਵਣ ਆਇਆ ਰਾਮ।
ਇਹ ਹੁਕਮ ਮਹਾਰਾਜ ਸਾਹਿਬ ਨੂੰ ਲੈ ਕੇ ਭਾਈ ਬੁੱਢਾ ਸਾਹਿਬ ਜੀ ਨੇ ਹੁਕਮ ਲਿਆ, ਹਜ਼ੂਰ ਨੇ ਚੌਰ ਕੀਤੀ। ਰਾਤ ਨੂੰ ਜਿਸ ਵਕਤ ਨਿਵਾਸ ਕਰਨ ਦਾ ਸਮਾਂ ਆਇਆ, ਉਸ ਵੇਲੇ ਮਹਾਰਾਜ ਨੇ ਕਿਹਾ ਸਾਡਾ ਜਿਹੜਾ ਕੋਹੜੀ ਸਾਹਿਬ ਸਥਾਨ ਹੈ, ਉੱਥੇ ਪਲੰਘ ਤੇ ਗੁਰੂ ਸਾਹਿਬ ਦਾ ਨਿਵਾਸ ਕਰਾਇਆ ਕਰੋ। ਭਾਈ ਬੁੱਢਾ ਸਾਹਿਬ ਦੇ ਸੀਸ ਦੇ ਉੱਤੇ ਮਹਾਰਾਜ ਦੀ ਦੇਹ ਰਖਾ ਕੇ ਚੌਰ ਕਰਦੇ ਗੁਰੂ ਅਰਜਨ ਸਾਹਿਬ ਜੀ ਆਏ। ਆ ਕੇ ਉਸ ਵਕਤ ਸਾਧ ਸੰਗਤ ਜੀ ਗੁਰੂ ਮਹਾਰਾਜ ਸਾਹਿਬ ਜੀ ਨੇ ਇਹ ਕੋਹੜੀ ਸਾਹਿਬ ਵਿੱਚ ਗੁਰੂ ਗ੍ਰੰਥ ਸਾਹਿਬ ਜੀ ਸਥਾਪਨ ਕੀਤੇ। ਸੰਗਤਾਂ ਨੇ ਕਿਹਾ ਮਹਾਰਾਜ ਪਲੰਘ ਆਪਦੇ ਵਾਸਤੇ ਹੋਰ ਲਿਆਉਣੇ ਆ। ਮਹਾਰਾਜ ਨੇ ਕਿਹਾ ਨਹੀਂ ਭਾਈ, ਇਹ ਗੁਰੂ ਗ੍ਰੰਥ ਸਾਹਿਬ ਚੌਹਾਂ ਸਤਿਗੁਰਾਂ ਦਾ ਸਰੂਪ ਹੈ, ਇਹਨਾਂ ਦੇ ਬਰਾਬਰ ਪਲੰਘ ਤੇ ਨਹੀਂ ਅਸੀਂ ਬਿਰਾਜਣਾ। ਆਪ ਜੀ ਥੱਲੇ ਭੂਮਾਸਣ ਹੁਣ ਤੱਕ ਚਾਦਰਾਂ ਸੰਗਤਾਂ ਉਦੋਂ ਦਾ ਵਿਛਾਉਂਦੀਆਂ ਕਿ ਗੁਰੂ ਸਾਹਿਬ ਭੁੰਜੇ ਪਿਆ ਕਰਦੇ। ਗੁਰੂ ਅਰਜਨ ਸਾਹਿਬ ਜਿੰਨਾ ਚਿਰ ਰਹੇ ਸਰੀਰ ਕਰਕੇ, ਉਹਨਾਂ ਚਿਰ ਸੱਚੇ ਪਾਤਸ਼ਾਹ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਪਲੰਘ ਦੇ ਹੇਠ ਨਿਵਾਸ ਕਰਿਆ ਕਰਦੇ। ਇਸ ਪ੍ਰਕਾਰ ਅਦਬ ਰੱਖਿਆ ਗੁਰੂ ਅਰਜਨ ਸਾਹਿਬ ਜੀ ਨੇ। ਉਹ ਕੋਹੜੀ ਸਾਹਿਬ ਵਿੱਚ ਮਹਾਰਾਜ ਬੈਠੇ ਸਨ। ਅੱਜ ਦੇ ਦਿਨ ਸਾਹਿਬ ਸੰਗਤ ਜੀ ਗਿਆਰਾਂ ਸਾਲ ਦੀ ਉਮਰ ਗੁਰੂ ਸਾਹਿਬ ਸੱਚੇ ਪਾਤਸ਼ਾਹ ਬਵੰਜਾ 'ਚ ਪ੍ਰਗਟ ਹੋਏ ਛੇਵੇਂ ਪਾਤਸ਼ਾਹ, ਗਿਆਰਾਂ ਸਾਲ ਦੀ ਉਮਰ ਆਪ ਦੀ ਹੋ ਗਈ ਸੀ। ਅੱਜ ਦਾ ਦਿਨ ਸਾਹਿਬ ਸੰਗਤ ਜੀ ਸੋਲਾਂ ਸੌ ਤਰੇਹਠ ਸੰਮਤ ਸੀ। ਅੱਜ ਦੇ ਦਿਨ ਮਹਾਰਾਜ ਸਾਹਿਬ ਨੂੰ ਭਾਈ ਬੁੱਢੇ ਸਾਹਿਬ ਨੂੰ ਪਾਸ ਬੁਲਾਇਆ ਤੇ ਹੋਰ ਸਿੱਖ ਸੰਗਤਾਂ ਨੂੰ ਬੁਲਾਇਆ ਅਤੇ ਗੁਰੂ ਹਰਗੋਬਿੰਦ ਸਾਹਿਬ ਜੀ ਨੂੰ ਮਹਾਰਾਜ ਨੇ ਪਾਸ ਬੁਲਾਇਆ। ਬੁਲਾ ਕਰਕੇ ਬਚਨ ਕੀਤੇ ਕਿ ਭਾਈ ਬੁੱਢਾ ਸਾਹਿਬ ਜੀ ਦੱਸੋ, ਗੁਰੂ ਹਰਗੋਬਿੰਦ ਸਾਹਿਬ ਜੀ ਗੁਰਿਆਈ ਦੇ ਲਾਇਕ ਹੈ? ਇਹਨਾਂ ਨੂੰ ਗੁਰਿਆਈ ਗੱਦੀ ਬਖਸ਼ੀ। ਭਾਈ ਬੁੱਢਾ ਸਾਹਿਬ ਨੇ ਕਿਹਾ ਮਹਾਰਾਜ ਆਪ ਦਾ ਸਰੂਪ ਹੀ ਹਨ, ਸਾਰੇ ਗੁਣਾਂ ਸੰਪੰਨ ਹੈ, ਦੁਨੀਆ ਦੇ ਉਧਾਰ ਕਰਨ ਵਾਸਤੇ ਪ੍ਰਗਟ ਹੋਏ ਹੈ। ਇਹ ਗੱਲ ਜਦੋਂ ਕਹੀ ਮਹਾਰਾਜ ਸਾਹਿਬ ਜੀ ਨੇ, ਉਸ ਵਕਤ ਭਾਈ ਬੁੱਢਾ ਸਾਹਿਬ ਨੂੰ ਕਿਹਾ ਚੰਗਾ ਭਾਈ ਬੁੱਢਾ ਸਾਹਿਬ ਜੀ ਉੱਠੋ, ਫਿਰ ਇਹਨਾਂ ਨੂੰ ਤਿਲਕ ਦੇਈਏ। ਗੁਰਤਾ ਗੱਦੀ ਦਾ ਤਿਲਕ ਗੁਰੂ ਮਹਾਰਾਜ ਸਾਹਿਬ ਨੂੰ, ਗੁਰੂ ਹਰਗੋਬਿੰਦ ਸਾਹਿਬ ਨੂੰ ਅੱਜ ਦੇ ਦਿਨ ਸਾਧ ਸੰਗਤ ਜੀ ਅੰਮ੍ਰਿਤ ਵੇਲੇ ਬਖਸ਼ਿਆ। ਸਾਰੀ ਸੰਗਤਾਂ ਨੂੰ ਗੁਰੂ ਸਾਹਿਬ ਦੇ ਗੁਰਿਆਈ ਗੱਦੀ ਤੇ ਬਿਰਾਜਮਾਨ ਦੀ ਵਧਾਈ ਹੋਵੇ। ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਸਾਹਿਬ ਨੂੰ ਗੁਰਤਾ ਗੱਦੀ ਤੇ ਬੈਠ ਕੇ ਫਿਰ ਮੀਰੀ ਤੇ ਪੀਰੀ ਦੀਆਂ ਦੋ ਸ੍ਰੀ ਸਾਹਿਬਾਂ ਧਾਰਨ ਕੀਤੀਆਂ। ਭਾਈ ਬੁੱਢਾ ਸਾਹਿਬ ਨੂੰ ਕਿਹਾ ਭਾਈ ਬੁੱਢਾ ਸਾਹਿਬ ਜੀ, ਹੁਣ ਜਿਹੜਾ ਪਹਿਲਾ ਰਿਵਾਜ ਸੀ ਮਸੰਦ, ਸੇਲੀ, ਟੋਪੀ, ਮੰਜੀ ਵਗੈਰਾ ਲਿਆਉਂਦੇ ਸੀ, ਉਹ ਰਿਵਾਜ ਨਹੀਂ, ਹੁਣ ਤਖਤ ਤੇ ਬੈਠਣਾ ਹੈ। ਸ੍ਰੀ ਅਕਾਲ ਤਖਤ ਸਾਹਿਬ ਰੱਜ ਕੇ ਮਹਾਰਾਜ ਨੇ ਕਿਹਾ ਕਿਰਪਾਨ ਲਿਆਓ ਸਾਡੇ ਪਹਿਰਨ ਵਾਸਤੇ। ਉਸ ਵੇਲੇ ਸਾਧ ਸੰਗਤ ਜੀ ਕਿਰਪਾਨ ਲਿਆਂਦੀ ਗਈ, ਭਾਈ ਬੁੱਢਾ ਸਾਹਿਬ ਨੂੰ ਸੱਜੇ ਪਾਸੇ ਮਹਾਰਾਜ ਦੇ ਪਾ ਦਿੱਤੀ। ਮਹਾਰਾਜ ਕਹਿੰਦੇ ਭਾਈ ਸਾਹਿਬ ਜੀ ਚੰਗਾ ਇਹ ਪੀਰੀ ਦੀ ਕਰਾ ਹੈ, ਇੱਕ ਹੋਰ ਲਿਆਓ। ਫਿਰ ਦੂਜੀ ਲਿਆਂਦੀ ਭਾਈ ਬੁੱਢੇ ਸਾਹਿਬ ਨੇ, ਉਹ ਮਹਾਰਾਜ ਨੇ ਖੱਬੇ ਪਾਸੇ ਪਾਈ, ਉਹ ਇਹ ਮਹਾਰਾਜ ਨੇ ਕਿਹਾ ਮੀਰੀ ਦੀ ਹੈ। ਇਸ ਪ੍ਰਕਾਰ ਮੀਰੀ ਤੇ ਪੀਰੀ ਦੀਆਂ ਦੋ ਤਲਵਾਰਾਂ ਗੁਰੂ ਸਾਹਿਬ ਨੇ ਧਾਰਨ ਕੀਤੀਆਂ। ਜਿਹੜੀ ਹਮੇਸ਼ਾ ਗੱਤ ਦੱਸਦੇ ਉਹ ਡੇਢ ਫੁੱਟ ਦੀ ਕਿਰਪਾਨ ਹੈ ਮਹਾਰਾਜ ਦੀ, ਉਹ ਵੀ ਅਕਾਲ ਤਖਤ ਬਿਰਾਜਮਾਨ ਹੈ। ਉਹ ਮੀਰੀ ਤੇ ਪੀਰ ਦੀਆਂ ਦੋ ਸ੍ਰੀ ਸਾਹਿਬਾਂ ਧਾਰ ਕੇ ਅਕਾਲ ਤਖਤ ਰਚ ਕੇ ਸੱਚੇ ਪਾਤਸ਼ਾਹ ਸਾਰੇ ਸਿੱਖਾਂ ਨੂੰ ਸ਼ਸਤਰਧਾਰੀ ਹੋਣ ਦੀ ਆਗਿਆ ਕੀਤੀ, ਜਿਹਦੇ ਚੋਂ ਭਾਈ ਬੁੱਢਾ ਸਾਹਿਬ ਜੀ ਸੌ ਸਾਲ ਦੀ ਉਮਰ ਦੇ ਸਨ। ਉਸ ਵੇਲੇ ਵੱਡੀ ਕਿਰਪਾਨ ਬਾਬੇ ਬੁੱਢੇ ਸਾਹਿਬ ਨੇ ਧਾਰਨ ਕੀਤੀ, ਭਾਈ ਬਿਧੀ ਚੰਦ ਆਦਿਕਾਂ ਨੇ ਧਾਰਨ ਕੀਤੀਆਂ। ਇਸ ਪ੍ਰਕਾਰ ਸਾਰੇ ਸਿੱਖਾਂ ਤੋਂ ਸ਼ਸਤਰ ਪਹਿਨਾ ਕੇ ਧਰਮ ਦੇ ਯੁੱਧ ਵਾਸਤੇ ਮਹਾਰਾਜ ਸਾਵਧਾਨ ਕੀਤੇ। ਸਵੈ ਰੱਖਿਆ ਕਰਨ ਵਾਸਤੇ ਗੁਰੂ ਸਾਹਿਬ ਜੀ ਨੇ ਬਖਸ਼ਿਸ਼ ਕੀਤੀ, ਕਿਹਾ ਕਿ ਅਸੀਂ ਆਪ ਜੰਗ ਦੇ ਵਿੱਚ ਸਾਹਮਣੇ ਹੋ ਕੇ ਲੜਿਆ ਕਰਾਂਗੇ। ਜਿੰਨਾ ਚਿਰ ਜੰਗ ਫਤਿਹ ਨਹੀਂ ਸੀ ਹੁੰਦਾ, ਓਨਾ ਚਿਰ ਘੋੜਾ ਨਹੀਂ ਸੀ ਗੁਰੂ ਸਾਹਿਬ ਮੋੜਦੇ। ਸ਼ਾਹਜਹਾਂ ਜਦੋਂ ਚੜ੍ਹ ਕੇ ਆਇਆ ਹੈ, ਇਹਦਾ ਮੁਗਲ ਸਿੱਖਾਂ ਸੂਬਾ ਅੰਮ੍ਰਿਤਸਰ ਸਾਹਿਬ ਦੇ ਵਿੱਚ ਮਾਤਾ ਜੀ ਬੀਬੀ ਬੀਰੋ ਦੀ ਮਠਿਆਈ ਪਕਾ ਰਹੀ ਸੀ ਵਿਆਹ ਦੀ। ਉਹ ਮਠਿਆਈ ਸਿੰਘ ਕੋ ਪਛੜ ਕੇ ਕਾਬਲ ਤੋਂ ਆਏ ਸਨ, ਲੰਗਰ ਵਰਤ ਚੁੱਕਾ ਸੀ, ਲੰਗਰ 'ਚ ਥੋੜਾ ਪ੍ਰਸ਼ਾਦਾ ਸੀ। ਕਿਹਾ ਮਠਿਆਈ ਲਿਆਓ ਘਰੋਂ। ਮਾਤਾ ਦਮੋਦਰੀ ਸਾਂਭ ਕੇ ਸਾਂਭ ਕੇ ਰੱਖਦੀ ਸੀ। ਇਸ ਨੇ ਕਿਹਾ ਕਿ ਮਹਾਰਾਜ ਮਠਿਆਈ ਸਗਨਾਂ ਦੀ ਹੈ, ਪਹਿਲਾਂ ਜਾਨੀਆਂ ਨੂੰ ਖਵਾਉਣੀ ਹੈ। ਮਹਾਰਾਜ ਕਹਿੰਦੇ ਚੰਗਾ, ਇਹ ਸਾਡੇ ਸਿੱਖਾਂ ਦੇ ਮੂੰਹ 'ਚ ਨਹੀਂ ਪਈ, ਇਹਨੂੰ ਤੁਰਕ ਖਾਣਗੇ। ਇਹ ਬਚਨ ਕਰਦਾ। ਉਸ ਬਚਨ ਕਰਕੇ ਸਾਧ ਸੰਗਤ ਤੁਰਕ ਗੁਰੂ ਕੇ ਮਹਿਲਾਂ ਤੱਕ ਆ ਗਏ। ਸਾਰਾ ਪਰਿਵਾਰ ਰਾਤ ਨੂੰ ਅੱਧੀ ਰਾਤ ਆਰਾਮਸਰ ਵੱਲ ਭੇਜ ਕੇ ਝਵਾਰ ਭੇਜਿਆ ਮਹਾਰਾਜ ਜੀ ਨੇ। ਤੇ ਫੇਰ ਮਹਾਰਾਜ ਸਾਹਿਬ ਉਹ ਮਠਿਆਈ ਖਾ ਲਈ, ਤੁਰਕਾਂ ਰੱਜ ਲਏ। ਉਸ ਵੇਲੇ ਸੱਚੇ ਪਾਤਸ਼ਾਹ ਡੇਢ ਪੈ ਰਾਤ ਰਹਿੰਦੀ ਅੰਮ੍ਰਿਤਸਰ ਸਾਹਿਬ ਵਿੱਚ ਇਸ਼ਨਾਨ ਕਰਕੇ ਜੰਗ ਵਾਲੇ ਸ਼ਸਤਰ ਪਹਿਰ ਕੇ ਨਗਾਰਾ ਵਜਾਇਆ, ਸ੍ਰੀ ਹਰਿਮੰਦਰ ਸਾਹਿਬ 'ਚ ਅਰਦਾਸ ਕੀਤੀ। ਆਗਿਆ ਉਸ ਵੇਲੇ ਆਵਾਜ਼ ਆਈ ਕਿ ਮਹਾਰਾਜ ਤੁਹਾਡੀ ਤਾਂ ਸਦਾ ਹੀ ਜਿੱਤ ਹੈ। ਇਸ ਪ੍ਰਕਾਰ ਮਹਾਰਾਜ ਸਾਹਿਬ ਨਗਾਰਾ ਵਜਾ ਕੇ ਜਿੱਥੇ ਖਾਲਸੇ ਦਾ ਕਾਲਜ ਹੈ ਉਸ ਥਾਂ ਵਿੱਚ ਮੁਗਲ ਖਾਂ ਸੂਬੇ ਦੇ ਨਾਲ ਜੰਗ ਕਰਕੇ ਸੱਤ ਹਜ਼ਾਰ ਫੌਜ ਮੈਦਾਨ 'ਚ ਲਟਾਈ। ਪਹਿਲਾਂ ਮਹਾਰਾਜ ਸਾਹਿਬ ਲੋਹਗੜ੍ਹ ਸਾਹਿਬ ਵਿੱਚ ਕਾਠ ਦੀ ਤੋਪ ਇੱਕ ਖੋਖਾ ਸੀ, ਪੰਜੀ ਸਿੰਘਾਂ ਨੂੰ ਉੱਥੇ ਭੇਜ ਕੇ ਜੰਗ ਕਰਾਉਂਦੇ ਰਹੇ ਸੱਚੇ ਪਾਤਸ਼ਾਹ। ਇਸ ਪ੍ਰਕਾਰ ਗੁਰੂ ਮਹਾਰਾਜ ਸਾਹਿਬ ਮੁਗਲ ਖਾਨ ਨੂੰ ਮਾਰ ਕੇ ਪਹਿਲੀ ਫਤਿਹ ਪਾਈ। ਦੂਜਾ ਜੰਗ ਸੱਚੇ ਪਾਤਸ਼ਾਹ ਸ੍ਰੀ ਹਰਗੋਬਿੰਦਪੁਰ ਕੀਤਾ, ਜਿਹੜੀ ਸ਼ਾਹਜਹਾਨ ਜ਼ਮੀਨ ਘੇਰਨ ਨੂੰ ਦੇ ਦਿੱਤੀ ਸੀ, ਪਹਿਲਾਂ ਅਕਬਰ ਵੱਲੋਂ ਗੁਰੂ ਸਾਹਿਬ ਨੂੰ ਦਾਨ ਕੀਤੀ ਹੋਈ। ਉਹ ਗੁਰੂ ਸਾਹਿਬ ਦਾ ਸਥਾਨ ਸੀ, ਉੱਥੇ ਮਹਾਰਾਜ ਨਗਰ ਵਸਾਉਣ ਲੱਗੇ ਸੀ ਹਰਗੋਬਿੰਦਪੁਰਾ। ਹੁਣ ਖੱਤਰੀ ਨੇ ਰੋਕਿਆ ਕਿ ਮੇਰੀ ਇੱਥੇ ਜ਼ਿੰਮੇਵਾਰੀ ਹੈ, ਤੁਸੀਂ ਕਿਵੇਂ ਇੱਥੇ ਪਿੰਡ ਵਸਾ ਸਕਦੇ ਹੋ, ਰੋਹਿਲਾ ਪਿੰਡ ਵਾਲਾ। ਉਸ ਵੇਲੇ ਬਹੁਤ ਸਾਰਾ ਬੋਲਦਾ ਰਿਹਾ, ਸਤਿਗੁਰਾਂ ਦੀ ਨਿੰਦਿਆ ਕੀਤੀ, ਸਿੱਖਾਂ ਨੂੰ ਫਕੜ ਪਕੜ ਕੇ ਸਾਧ ਸੰਗਤ ਜੀ ਇਹਨੂੰ ਚੰਗੀ ਤਰ੍ਹਾਂ ਜੂਤ ਬਰਸਾ ਕੇ ਅਖੀਰ ਸਾਧ ਸੰਗਤ ਜੀ ਬਿਆਸਾ 'ਚ ਰੋੜ ਦਿੱਤਾ। ਇਹਦਾ ਪੁੱਤ ਜਿਹੜਾ ਭੱਜ ਕੇ ਰਤਨ ਚੰਦ ਤੇ ਕਰਮ ਚੰਦ ਚੰਦੂ ਦਾ ਪੁੱਤ ਸੀ, ਇਹ ਦੋਵੇਂ ਸੂਬੇ ਨੂੰ ਚੜਾ ਕੇ ਲਿਆਏ ਜਲੰਧਰ ਵਾਲੇ ਨੂੰ। ਅਫਜ਼ਲ ਖਾਨ ਸੂਬਾ ਚੜ੍ਹ ਕੇ ਆਇਆ ਪੰਦਰਾਂ ਹਜ਼ਾਰ ਫੌਜ ਸਮੇਤ, ਉਹਨੂੰ ਵੀ ਮੈਦਾਨ ਵਿੱਚ ਲਟਾਇਆ ਗੁਰੂ ਸਾਹਿਬ ਨੇ ਫਤਿਹ ਕਰਕੇ ਇਹਨਾਂ ਨੂੰ ਦੱਬ ਕੇ ਫਿਰ ਦਮਦਮਾ ਸਾਹਿਬ ਰਚ ਕੇ ਉੱਥੇ ਜਪਜੀ ਸਾਹਿਬ ਦਾ ਪਾਠ ਭਾਈ ਗੋਪਾਲੇ ਤੋਂ ਸੁਣਿਆ। ਉਹਨੂੰ ਗੁਰਿਆਈ ਦੇਣ ਦੀ ਇੱਛਾ ਹੋਈ, ਪਰ ਉਹਨੂੰ ਘੋੜੇ ਦੀ ਇੱਛਾ ਕੀਤੀ ਸੀ, ਉਹਨੂੰ ਘੋੜਾ ਵੀ ਦੇ ਦਿੱਤਾ ਸਵਾ ਲੱਖੀ ਜੀਨ ਸਮੇਤ ਅਤੇ ਨਾਲ ਜੰਮਣ ਮਰਨ ਵੀ ਸਿੱਖ ਦਾ ਮੇੜਤਾ। ਜਪ ਸਾਹਿਬ ਦਾ ਮਹਾਤਮ ਦੱਸਿਆ।
ਫਿਰ ਮਹਾਰਾਜ ਗੁਰੂ ਸਾਹਿਬ ਮਹਾਰਾਜ ਵੀ ਜੰਗ ਕੀਤਾ, ਮੁਗਲ ਸਿੱਖਾਂ ਤੇ ਲਲਾ ਵੇਗ ਚੜ੍ਹ ਕੇ ਆਏ ਸੀ। ਉਹ ਜਿਸ ਵਕਤ ਮਹਾਰਾਜ ਸਾਹਿਬ ਸੱਚੇ ਪਾਤਸ਼ਾਹ ਦੇ ਪਾਸ ਕਰੋੜੀ ਮੱਲ ਸਿੱਖ ਘੋੜੇ ਲਈ ਆਉਂਦਾ ਸੀ, ਉਹ ਘੋੜੇ ਸਾਧ ਸੰਗਤ ਜੀ ਖੋਹ ਲਏ ਸੀ। ਰਾਹ ਵਿੱਚ ਮੁਗਲ ਆਪਣੇ ਇੱਥੋਂ ਦੇ ਲਲਾ ਵੇਗ ਸੂਬੇ ਨੇ ਪਿਸ਼ੌਰ 'ਚ, ਉਹ ਇਹ ਸ਼ਾਹਜਹਾਂ ਕੋਲੇ ਭੇਜ ਤੇ ਸ਼ਾਹਜਹਾਂ ਉਹ ਆਪਦੇ ਨਜ਼ਰ 'ਚ ਰੱਖਦਾ ਸੀ। ਭਾਈ ਬਿਧੀ ਚੰਦ ਇੱਕ ਤਾਂ ਕਸੇਰਾ ਬਣ ਕੇ ਲਿਆਇਆ, ਦੂਜਾ ਉਹ ਘੋੜਾ ਜਿਹੜਾ ਸੀ ਖੋਜੀ ਬਣ ਕੇ ਭਾਈ ਬਿਧੀ ਚੰਦ ਲੈ ਆਇਆ। ਕਹਿਤਾ ਗੁਰੂ ਹਰਗੋਬਿੰਦ ਸਾਹਿਬ ਦੇ ਘੋੜੇ ਸੀ, ਸਿੱਖਾਂ ਦੀ ਭੇਟਾ ਸੀ, ਤੁਸੀਂ ਖੋਹੀ ਸੀ, ਮੈਂ ਮਹਾਰਾਜ ਦੇ ਪਾਸ ਪਹੁੰਚਾ ਤੇ ਉੱਥੇ ਹੀ ਲੈ ਚੱਲਿਆ ਇਹ ਵੀ। ਫਿਰ ਉਹ ਚੜ੍ਹ ਕੇ ਆਏ, ਜਦੋਂ ਚੜ੍ਹ ਕੇ ਆਏ ਤੇ ਮਹਾਰਾਜ ਸਾਹਿਬ ਨੂੰ ਗੁਰੂਸਰ ਮਹਾਰਾਜ ਵਿੱਚ ਬਾਹਰ ਉਜਾੜ ਵਿੱਚ ਦੋ ਕੁ ਮੀਲ ਤੇ ਨਗਰ ਗੁਰੂਸਰ ਗੁਰਦੁਆਰਾ ਬਣਿਆ, ਉੱਥੇ ਪੈਂਤੀ ਹਜ਼ਾਰ ਫੌਜ ਸਮੇਤ ਲਲਾ ਵੇਗ ਨੂੰ ਲਟਾ ਕੇ ਜੰਗ ਮੈਦਾਨ ਵਿੱਚ ਫਤਿਹ ਕਰਕੇ ਆਥਣੇ ਰਹਿ ਰਾਤ ਦੀ ਚੌਂਕੀ ਉੱਥੇ ਕੀਤੀ ਮਹਾਰਾਜ ਸਾਹਿਬ ਜੀ ਨੂੰ। ਇਸ ਪ੍ਰਕਾਰ ਫੇਰ ਮਹਾਰਾਜ ਸਾਹਿਬ ਜੀ ਨਿਮਕ ਹਰਾਮੀ ਪੈਂਦਾ ਸੀ ਜਿਹੜਾ, ਇਹ ਕਰਤਾਰਪੁਰ ਸਾਹਿਬ ਵਿੱਚ ਬਵੰਜਾ ਹਜ਼ਾਰ ਫੌਜ ਚੜ੍ਹਾ ਕੇ ਸ਼ਾਹਜਹਾਂ ਦੀ ਆਇਆ ਲੈ ਕੇ, ਤੇ ਇਸੇ ਪ੍ਰਕਾਰ ਗਿਆਰਾਂ ਹਜ਼ਾਰ ਫੌਜ ਕੁਤਬ ਖਾਨ ਦੀ ਸੀ, ਉਹਦੇ ਸਮੇਤ ਮਹਾਰਾਜ ਸਾਹਿਬ ਤੇ ਹੋਰ ਪਿੰਡਾਂ ਦੀ ਛੇੜ ਸੀ, ਲੱਖ ਦਾ ਗੇੜ ਚੱਲ ਕੇ ਆਏ। ਉਹਨਾਂ ਨੂੰ ਕਰਤਾਰਪੁਰ ਸਾਹਿਬ ਦੇ ਜੰਗ ਵਿੱਚ ਮਹਾਰਾਜ ਸਾਹਿਬ ਜੀ ਨੇ ਜੰਗ ਮੈਦਾਨ ਦੇ ਵਿੱਚ ਸਾਰਿਆਂ ਨੂੰ ਨਿਮਕ ਹਰਾਮੀ ਪੈਂਡੇ ਨੂੰ ਵੀ, ਜਦੋਂ ਉਹ ਖੰਡਾ ਮਹਾਰਾਜ ਦੇ ਮਾਰਨ ਲੱਗਾ ਉਹਦਾ ਖੰਡਾ ਟੁੱਟ ਗਿਆ ਢਾਲੇ ਤੇ ਲੱਗ ਕੇ। ਫਿਰ ਮਹਾਰਾਜ ਦੇ ਜੱਫੀ ਪਾ ਕੇ ਘੋੜੇ ਤੋਂ ਚੱਕਣ ਲੱਗਾ, ਚਾਰੇ ਪੈਰ ਘੋੜੇ ਦੇ ਗੱਡੇ ਗਏ। ਜਦੋਂ ਹਿਲਾ ਨਾ ਸਕਿਆ ਉਸ ਵੇਲੇ ਗੁਰੂ ਸਾਹਿਬ ਨੇ ਢਾਲਾ ਮਾਰ ਕੇ ਬੇਹੋਸ਼ ਕਰਤਾ। ਜਦੋਂ ਬੇਹੋਸ਼ ਪਿਆ ਰਿਹਾ ਉਹਨਾਂ 'ਚ ਕੁਝ ਨਹੀਂ ਕੀਤਾ। ਫਿਰ ਘੋੜੇ ਤੋਂ ਉਤਰ ਕੇ ਸੱਚੇ ਪਾਤਸ਼ਾਹ ਜੀ ਖੜੇ ਹੋ ਗਏ। ਫਿਰ ਉਹ ਹੱਥ ਪਾਉਣ ਲੱਗਾ, ਮਹਾਰਾਜ ਨੇ ਕਿਹਾ ਤੂੰ ਆਪਣਾ ਹੱਥ ਨਾ ਪਾ, ਨਾ ਹਟਿਆ। ਫਿਰ ਮਹਾਰਾਜ ਕਹਿੰਦੇ ਐਂ ਤੇਗ ਵਾਹੀ ਦੀ, ਅਸੀਂ ਤੇਗ ਵਾਹੀ ਚੀਰ ਕੇ ਦੋ ਕਰਤੇ। ਕਰਨ ਲੱਗਾ, ਡਿੱਗਣ ਲੱਗਾ, ਕਹਿੰਦਾ ਗੁਰੂ ਜੀ ਬਖਸ਼ ਲਓ। ਉਸ ਵੇਲੇ ਮਹਾਰਾਜ ਢਾਲਿਆਂ ਦੀਆਂ ਛਾਵਾਂ ਕੀਤੀਆਂ ਤੇ ਨਿਮਕ ਹਰਾਮੀ ਨੂੰ ਬਖਸ਼ਿਆ। ਇਸ ਪ੍ਰਕਾਰ ਉਹਦੀ ਕਲਿਆਣ ਕੀਤੀ। ਜਿੰਨੀ ਫੌਜ ਸੀ ਕਾਲੇ ਖਾਂ ਦੇ ਸਮੇਤ ਸਾਰੀ ਜੰਗ ਮੈਦਾਨ ਵਿੱਚ ਲਟਾ ਕੇ ਗੁਰੂ ਕੀ ਫਤਿਹ ਹੋਈ। ਸ਼ਾਹ ਜਹਾਂ ਡਰਦੇ ਨੇ ਗੁਰੂ ਸਾਹਿਬ ਦੇ ਦਰਬਾਰ ਵੱਲ ਮੱਥਾ ਟੇਕਿਆ ਕਿ ਮੈਂ ਗੁਰੂ ਕਿਆ ਤੇ ਚਾਰ ਲੜਾਈਆਂ ਚੜ੍ਹਿਆ ਤੇ ਮੇਰੀ ਹਾਰ ਹੋਈ ਹੈ, ਅੱਗੇ ਨੂੰ ਕਦੇ ਨਹੀਂ ਚੜਾਂਗੇ। ਫਿਰ ਕੀਰਤਪੁਰ ਜਾ ਕੇ ਬੁੱਢਣ ਸ਼ਾਹ ਨੂੰ ਦਰਸ਼ਨ ਦਿੱਤੇ ਸਨ। ਇਹ ਜਿਨ੍ਹਾਂ ਨੇ ਕੌਤਕ ਕੀਤੇ ਆ ਸਾਧ ਸੰਗਤ ਜੀ, ਉਸ ਗੁਰੂ ਹਰਗੋਬਿੰਦ ਸਾਹਿਬ ਦੇ ਅੱਜ ਗੁਰਤਾ ਗੱਦੀ ਤੇ ਬਿਰਾਜਮਾਨ ਹੋਣ ਦਾ ਗੁਰਪੁਰਬ ਹੈ। ਸਭ ਸੰਗਤਾਂ ਨੂੰ ਵਧਾਈ ਹੋਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।